ਭਾਜੀ, ਦਰਵਾਜ਼ਾ ਤੁਸੀਂ ਮਾਰਿਆ ਅੰਦਰੋਂ? ਹਾਂਜੀ।
ਆਂਦੇ ਹਾਂਜੀ, ਉਹ ਕਹਿੰਦੇ।
ਭਾਜੀ ਆਂਦੇ ਹਾਂਜੀ।
ਕੋਈ ਗੱਲ ਨਹੀਂ।
ਹਾਂਜੀ, ਅਸੀਂ ਕੀਤਾ ਬੰਦ।
ਹਾਂਜੀ, ਬੋਲੋ ਜੀ।
ਹਾਂਜੀ, ਕੀਤਾ।
ਹਾਂਜੀ।
ਇਹ
ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਜਿਹੜਾ ਕਮਰਾ ਬੰਦ ਕਰ ਦਿੱਤਾ ਗਿਆ?
ਮੈਂ ਕਿਉਂਕਿ ਆਪਣੇ ਕੰਮ ਗਈ ਸੀ ਹੁਣ, ਕਿਉਂਕਿ ਇਹ ਮੈਨੂੰ ਸੌਦਾ ਪਾਣੀ ਕੁਛ ਨਹੀਂ ਸੀ ਦਿੰਦੇ, ਕਿਉਂਕਿ ਹੁਣ ਮੈਨੂੰ ਆਪਣਾ ਸੌਦਾ ਲੈਣ ਵੀ ਜਾਣਾ ਪੈਂਦਾ, ਆਪਣਾ ਦਵਾ ਦਾਰੂ ਵੀ ਲੈਣ ਪੈ- ਜਾਣਾ ਪੈਂਦਾ, ਕਿਤੇ ਵੀ ਜਾਣਾ ਪੈਂਦਾ ਹੁਣ, ਕਿਉਂਕਿ ਕੁਛ ਦਿੰਦੇ ਤੇ ਹੈ ਨਹੀਂ ਮੈਨੂੰ ਇਹ, ਕਿਉਂਕਿ ਆਪਣਾ ਲੈਣ ਵਾਸਤੇ ਮੈਨੂੰ ਕੁਛ ਵੀ ਜਾਣਾ ਪੈਂਦਾ।
ਆ ਫੋਨ ਬੰਦ ਕਰ। ਹੂੰ। ਹੂੰ।
ਕੱਲ ਮੈਂ ਦਰਵਾਜ਼ਾ ਮਾਰ ਕੇ ਗਈ ਆ, ਇਹਨਾਂ ਨੇ ਆਉਂਦੇ ਨੂੰ, ਹੁਣ ਮੈਂ ਤੁਹਾਡੇ ਸਾਹਮਣੇ ਦਰਵਾਜ਼ਾ ਖੋਲ੍ਹਿਆ, ਅੰਦਰੋਂ ਅੰਦਰੋਂ ਕੁੰਡੀ ਲਾ ਕੇ ਗਈ।
ਡੈਡੀ ਨੂੰ ਦੱਸ ਕੇ ਗਈ।
ਮੈਂ ਕੱਲ ਪਾਪਾ ਨੂੰ ਦੱਸ ਦੱਸ ਕੇ ਵੀ ਗਈ ਆ ਕਿ ਸਾਡਾ ਦਰਵਾਜ਼ਾ, ਮਤਲਬ ਮੈਂ ਚੱਲਨੀ, ਮੈਨੂੰ ਕੰਮ ਹੈ।
ਹੂੰ।
ਆਧਾਰ ਕਾਰਡ ਦੀ ਫੋਟੋ ਕਾਪੀ ਵੀ ਲੈ ਕੇ ਗਈ ਮੈਂ ਇਹਨਾਂ ਕੋਲੋਂ। ਮੇਰੇ ਕੋਲ ਰੀਜਨਲ ਡਾਕੂਮੈਂਟਸ ਵੀ ਸਾਰੇ ਇੱਥੇ ਇਹਨਾਂ ਕੋਲ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਰੁਪਿੰਦਰ ਕੌਰ ਹੈ ਤੇ ਮੇਰਾ ਕੱਲਾ ਪਿੰਡ ਹੈ ਇੱਥੇ, ਮੈਂ ਮੈਰਿਜ ਹੋਈ ਮੇਰੀ।
ਸ਼ਾਦੀ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੀ?
ਸ਼ਾਦੀ ਨੂੰ ਨਵੰਬਰ 'ਚ ਪੰਜ ਸਾਲ ਹੋ ਗਏ ਮੇਰੀ ਨੂੰ।
ਤੇ ਪਹਿ-
ਬੇਟੀ ਹੋ ਕੇ ਮਰ ਗਈ ਆ।
ਤੇ ਬੱਚਾ ਕੋ ਤੁਹਾਡਾ?
ਬੇਟੀ ਹੋ ਕੇ ਮੇਰੀ ਪੂਰੀ ਹੋ ਗਈ ਆ।
ਪਹਿਲਾਂ ਵੀ ਕਦੀ ਝਗੜਾ ਹੋਇਆ ਤੁਹਾਡਾ ਨਾਲ?
ਪਹਿਲੋਂ ਸਾਡਾ ਚਲੋ ਮਾੜਾ ਮੋਟ, ਜਦੋਂ ਮਾੜਾ ਮੋਟ ਬੰਦੇ 'ਚ ਜਿੱਥੇ ਦੋ ਭਾਂਡੇ ਉੱਥੇ ਖੜਕ ਹੀ ਜਾਂਦੇ ਆ ਜੀ। ਤੇ ਬਾਕੀ ਸਾਡਾ ਕੋਈ ਇੰਨਾ ਨਾਰਮਲ ਕਦੀ ਝਗੜਾ ਨਹੀਂ ਹੋਇਆ ਸਾਡਾ ਕਦੀ ਵੀ, ਜਿਸ ਤਰ੍ਹਾਂ ਮਤਲਬ ਜ਼ਿਆਦਾ ਡੀਪਲੀ ਕਹਿ ਸਕਦੇ ਜਿਹਨੂੰ ਆਪਾਂ।
ਇਹ ਦੱਸਿਆ ਜਾ ਰਿਹਾ ਕਿ ਜਿਹੜਾ ਤੁਹਾਨੂੰ ਪੁਲਿਸ ਨੇ ਬਿਠਾਇਆ ਸੀ ਕਮਰੇ 'ਚ।
ਹਾਂਜੀ, ਮੈਨੂੰ ਐਸਐਚਓ ਸਾਹਿਬ ਨੇ ਬਿਠਾਇਆ ਸੀ ਪਹਿਲੋਂ ਇੱਥੇ ਤੇ ਮੈਂ ਬੈਠੀ ਵੀ ਆ, ਤੇ ਇਹਨਾਂ ਨੇ ਫਿਰ ਹੁਣ ਮੈਨੂੰ ਕੱਲ ਕੰਮ ਸੀ ਤੇ ਸੌਦਾ ਪਾਣੀ ਕੁਛ ਨਹੀਂ ਸੀ ਦਿੰਦੇ ਸੀ ਤੇ ਮੈਨੂੰ ਜਾਣਾ ਪਿਆ, ਤੇ ਤੁਹਾਡੇ ਸਾਹਮਣੇ ਦਰਵਾਜ਼ਾ ਅੰਦਰੋਂ ਚਿੜਕਣੀ ਲੌਕ ਹੋ ਗਈ ਆ, ਕਿਉਂਕਿ ਚਾਬੀਆਂ ਮੇਰੇ ਕੋਲ ਆ।
ਹੂੰ। ਹੂੰ। ਹੂੰ।
ਅਕਸਰ ਕਈ ਪਿਛਲੇ ਪਾਸੇ ਮੇਰੇ ਦਰਵਾਜ਼ੇ ਦੇ ਪਾਸੇ ਬਾਰੀ ਆ ਬਾਹਰਲੇ ਪਾਸੇ, ਅਕਸਰ ਕੋਈ ਪਿੱਛੋਂ ਦੀ ਚੜਿਆ ਵਾ ਤੇ ਦਰਵਾਜ਼ਾ ਬੰਦ ਕੀਤਾ ਅੰਦਰ, ਚਾਹੇ ਇਹਨਾਂ ਕੋਲ ਚਾਬੀ ਕੋਈ ਹੋਰ ਹੋਏਗੀ।
ਹੂੰ। ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦੀ ਕਿ ਮੇਰਾ ਦਰਵਾਜ਼ਾ ਖੁਲਾਇਆ ਜਾਵੇ ਤੇ ਨਾਲੇ ਮੈਂ ਆਪਣੇ ਸਹੁਰੇ ਘਰ ਰਵਾਂ ਇੱਥੇ।
ਸਹੁਰੇ ਪਰਿਵਾਰ ਨਾਲ ਤੁਹਾਡਾ ਕੋਈ ਝਗੜਾ ਚੱਲਦਾ, ਕਿਸੇ ਗੱਲ ਦਾ ਝਗੜਾ ਆ?
ਹਾਂਜੀ।
ਕੋਈ ਝਗੜਾ ਤੁਹਾਡੇ ਸਹੁਰੇ ਪਰਿਵਾਰ ਨਾਲ ਕੋਈ ਕਿਸੇ ਗੱਲ ਦਾ?
ਇਹ ਕਹਿੰਦੇ ਅਸੀਂ ਤੈਨੂੰ ਰੱਖਣਾ ਨਹੀਂ ਆ।
ਕਾਰਨ ਤਾਂ ਕੋਈ ਹੋਊਗਾ, ਕਿਉਂ ਕਹਿੰਦੇ ਆ?
ਕਹਿੰਦੇ ਘਰੇਲੂ ਮਾਮਲਾ ਵਾ, ਅਸੀਂ ਨਹੀਂ ਰੱਖਣਾ। ਹੁਣ ਮੇਰੇ ਪੰਜ ਸਾਲ ਮੇਰੇ ਵਿਆਹ ਨੂੰ ਹੋਏ, ਮੇਰੀ ਬੇਟੀ ਹੋਈ, ਵੱਡਾ ਪ੍ਰਸ਼ਨ ਹੋਇਆ, ਮੇਰਾ ਸਰੀਰ ਖਰਾਬ ਹੋ ਗਿਆ, ਮੈਂ ਹੁਣ ਕਿੱਥੇ ਜਾਵਾਂ? ਤੁਸੀਂ ਮੈਨੂੰ ਦੱਸੋ ਨਾ, ਪੰਜ ਸਾਲ ਹੋ ਗਏ ਮੈਨੂੰ, ਮੈਂ ਕਿੱਥੇ ਜਾਵਾਂ?
ਹੂੰ, ਠੀਕ ਹੈ ਜੀ।
ਕਿਸੇ ਧੀ ਭੈਣ ਦੀ ਇੱਜ਼ਤ ਖਰਾਬ ਕਰਕੇ ਅੱਜ।
ਤੇ ਜਿਹੜਾ ਤੁਹਾਡਾ ਹਸਬੈਂਡ ਆ, ਉਹ ਤੁਹਾਡੇ ਨਾਲ ਸਹਿਮਤ ਨਹੀਂ ਹੈ?
ਨਹੀਂ, ਉਹ ਵੀ ਇਹਨਾਂ ਨੇ ਇਹਨਾਂ ਨੇ ਚੁੱਕਣਾ ਦਿੱਤੀ ਹੋਈ ਉਹਨੂੰ ਕਿ ਅਸੀਂ ਨਹੀਂ ਰੱਖਣਾ।
ਆ ਮਸਲਾ ਆ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਸਹੁਰੇ ਪਰਿਵਾਰ ਨਾਲ ਤੁਹਾਡੀ ਬਣਦੀ ਨਹੀਂ
ਇਹ ਇਹਨਾਂ ਨੇ ਅੱਜ ਪਹਿਲੋਂ ਮੇਰੀ ਬਣਦੀ ਰਹੀ ਸੀ, ਇਕੱਠੇ ਹੀ ਰਹਿੰਦੇ ਰਹੇ ਆ ਸਾਰੇ ਜਾਣੇ, ਤੇ ਅੱਜ ਇਹ ਕਹਿੰਦੇ ਆ ਕਿ ਅਸੀਂ ਉੱਠ ਕੇ ਕਹਿੰਦੇ ਆ ਕਿ ਅਸੀਂ ਤੈਨੂੰ ਰੱਖਣਾ ਨਹੀਂ ਆ। ਇਦਾਂ ਥੋੜੀ ਹੁੰਦਾ ਕਿ ਕਿਸੇ ਦੀ ਧੀ ਭੈਣ ਨੂੰ ਪੰਜ ਸਾਲ ਆਪਾਂ ਯੂਜ਼ ਕਰਕੇ ਤੇ ਕਹੀਏ ਕਿ ਅੱਜ ਅਸੀਂ ਤੈਨੂੰ ਰੱਖਣਾ ਹੀ ਨਹੀਂ ਆ।
ਦੱਸੋ ਦੱਸੋ ਜੀ, ਦੱਸੋ ਦੱਸੋ ਤੁਸੀਂ ਆਪਣਾ ਪੱਖ ਦਿਓ ਜੀ।
ਕੋਈ ਗੱਲ ਨਹੀਂ, ਦੱਸ ਲੈ ਫਿਰ ਕੀ ਦੱਸ ਲੈ।
ਦੱਸ ਦਿਓ, ਦੱਸ ਦਿਓ ਆਪਣਾ ਪੱਖ ਦਿਓ ਤੁਸੀਂ।
ਕੀ ਮਾਮਲਾ ਜਿਹੜਾ ਨੌ ਹਾਂਜੀ।
ਅਸੀਂ ਆਪਣਾ ਬੇਟਾ ਇਹਦੀ ਘਰ ਦੀ ਬੇਦਖਲ ਕੀਤੇ ਹੋਏ ਆ, ਸਾਡੇ ਨਾਲ ਲੜਦੇ ਸੀ।
ਹੂੰ। ਜੀ। ਜੀ।
ਅਸੀਂ ਘਰ ਸ਼ਾਂਤੀ ਚਾਹੁੰਦੇ ਹਾਂ, ਅਸੀਂ ਲੜਾਈ ਚਾਹੁੰਦੇ, ਸਾਡੇ ਛੋਟੇ ਬੱਚੇ ਨਾਲ ਉਹ ਸ਼ਾਂਤੀ ਨਾਲ ਰਹਿਣ।
ਹੂੰ। ਹੂੰ।
ਅਸੀਂ ਮਤਲਬ ਕਿ
ਤੇ ਇਹ
ਜਿਹੜਾ ਮੁੰਡਾ ਘਰ ਨਹੀਂ
ਹਾਂ, ਸਾਡਾ ਬੱਚਾ ਘਰ ਨਹੀਂ ਹੈਗਾ, ਲੜਕਾ ਘਰ ਨਹੀਂ।
ਇਹਨਾਂ ਨੂੰ ਜੇ ਜਿੰਦਰਾਬਾਦ ਦਾ ਅਧਿਕਾਰ ਹੈਗਾ ਆਪਣਾ ਇਹ ਕ- ਕਮਰੇ ਨੂੰ?
ਵੀ ਸਟੇ ਆਰਡਰ ਲਿਆ ਸੀ, ਇਹ ਗੱਲ ਠੀਕ ਹੈ।
ਜੀ।
ਤੇ ਤੁਸੀਂ ਇਹਨੂੰ ਬੇਦਖਲ ਕੀਤਾ ਆ ਤੇ ਜਿੱਦ ਬਿਲਕੁਲ।
ਹਾਂਜੀ, ਵੀ ਨੋਟ ਬਈ। ਹਾਂਜੀ।
ਤੇ ਜਦੋਂ ਇਹਨਾਂ ਦੀ ਮੈਰਿਜ ਕੀਤੀ ਸੀ ਉਦੋਂ ਤੁਸੀਂ ਕੀਤੀ ਸੀ ਕਿ ਜਾਂ ਇਹਨਾਂ ਆਪਣੀ ਮਰਜ਼ੀ ਨਾਲ ਕਰਾਈ ਇਹਨਾਂ ਨੇ?
ਬਿਲਕੁਲ ਕੀਤੀ, ਆਪ ਕਰਾਈ ਸੀ।
ਤੇ ਇਹਨਾਂ ਨੇ ਆਪਸ ਵਿੱਚ ਲੜਦੇ ਕਿ ਜਾਂ ਤੁਹਾਡੇ ਨਾਲ ਲੜਦੇ?
ਆਪੋ ਹੀ ਲੜਦੇ ਆ, ਪਹਿਲਾਂ ਆਪੋ ਲੜਦੇ ਰਹੇ ਆ, ਸਾਡੇ ਸਾਡੇ ਲੜਦੇ ਸਾਡੇ ਨਾਲ ਲੜਦੇ ਰਹੇ ਆ।
ਹੂੰ। ਹਾਂਜੀ।
ਅਸੀਂ ਬੇਦਖਲ ਕਰਤੇ, ਅਸੀਂ ਨਹੀਂ ਕਰ ਸਕਦੇ। ਉਹ ਉਹ ਗੱਲਬਾਤ ਹੋਈ, ਸਭ ਕੁਝ ਗੱਲਬਾਤ ਹੋਈ, ਸਟੇ ਆਰਡਰ ਮਿਲਿਆ ਵਾ ਸਾਨੂੰ।
ਡੀਐਸਪੀ ਸਾਹਿਬ ਨੇ? ਜੀ। ਹੂੰ।
ਕੱਲ੍ਹ ਨੂੰ ਸਾਡੀ ਤਰੀਕ ਆ, ਬਾਕੀ ਕੱਲ੍ਹ ਤਰੀਕ ਵੇਖਾਂਗੇ, ਜੋ ਵੀ ਹੁਣ ਕਿਰਪਾ ਮਹਾਰਾਜ ਨੇ।
ਜਿਹੜਾ ਤਾਲਾ ਜਿੰਦਰੇ ਮਾਰਿਆ ਵਾ, ਅੰਦ- ਅ, ਬਾਰੀ ਖੋਲ ਕੇ ਤੁਸੀਂ ਅੰਦਰੋਂ ਮਾਰਿਆ ਜੀ?
ਹਾਂ, ਮਾਰਿਆ ਜੀ।
ਅੱਛਾ, ਤੁਸੀਂ ਮਾਰਿਆ।
ਹਾਂਜੀ।
ਠੀਕ ਹੈ।